ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੱਡਾ ਐਲਾਨ ਹੋ ਚੁੱਕਿਆ ਹੈ ਤੇ ਉੱਥੇ ਹੀ ਪੱਕਾ ਡੇਰੇ ਲਾਉਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਤਿਆਰ ਹੋ ਚੁੱਕੀ ਹੈ। ਪੰਜਾਬ ਸਰਕਾਰ ਦੇ ਖਿਲਾਫ ਹੁਣ ਹੱਲਾ ਬੋਲਿਆ ਜਾਏਗਾ ਤੇ ਜਿਸ ਦੇ ਤਹਿਤ ਦੱਸ ਦਈਏ ਕਿ ਜ਼ਮੀਨ ਅਕਵਾਇਰ ਅਤੇ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਲਗਾਤਾਰ ਜਿਹੜਾ ਕਿ ਵਿਰੋਧ ਹੋ ਰਿਹਾ ਹੈ ਤੇ ਉੱਥੇ ਹੀ ਹੁਣ ਕਿਸਾਨ ਜਥੇਬੰਦੀਆਂ ਦੇ ਲਈ ਅਕਾਲੀ ਦਲ ਨੇ ਵੱਡਾ ਸਟੈਂਡ ਲੈ ਲਿਆ ਹੈ। ਤੇ ਉੱਥੇ ਹੀ ਸੁਖਬੀਰ ਸਿੰਘ ਬਾਦਲ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਹਾਂ ਤੇ ਉਹਨਾਂ ਦੀਆਂ ਜ਼ਮੀਨਾਂ ਅਸੀਂ ਨਹੀਂ ਖੋਣ ਦੇਵਾਂਗੇ ਤੇ ਜੇਕਰ ਸਰਕਾਰ ਫਿਰ ਵੀ ਅਜਿਹਾ ਕਰਦੀ ਹੈ ਤਾਂ ਉਸ ਦੇ ਲਈ ਜੇਕਰ ਸਾਨੂੰ ਕੋਈ ਵੀ ਸੰਘਰਸ਼ ਕਰਨਾ ਪਿਆ ਤਾਂ ਅਸੀਂ ਤਿਆਰ ਹੋਵਾਂਗੇ। ਤੇ ਜਿਸ ਤੋਂ ਬਾਅਦ ਹੁਣ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਿਹੜੀ ਕਿ ਸਿੱਧੀ ਲਲਕਾਰੀ ਪੰਜਾਬ ਸਰਕਾਰ ਗਈ ਹੈ ਤੇ ਦੂਜੇ ਪਾਸੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਹੋਰ ਕੀ ਕੁਝ ਕਹਿਣਾ ਹੈ ਸੁਖਬੀਰ ਸਿੰਘ ਬਾਦਲ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੇਜਰੀਵਾਲ ਪੰਜਾਬ ਦੇ ਜ਼ਮੀਨਾਂ ਦਿੱਲੀ ਦੇ ਬਿਲਡਰਾਂ ਨੂੰ ਦੇਣਾ ਚਾਹੁੰਦਾ ਹੈ। ਉਹਨਾਂ ਨਾਲ ਉਹਨਾਂ ਨੇ ਸੌਦਾ ਕਰ ਲਿਆ ਕਰੋੜਾਂ ਰੁਪਏ ਦਾ, ਉਹ ਅਸੀਂ ਹੋਣ ਨਹੀਂ ਦੇਣਾ। ਸ਼੍ਰੋਮਣੀ ਅਕਾਲੀ ਦਲ 15 ਤਰੀਕ ਤੋਂ ਕੇਜਰੀਵਾਲ ਦੇ ਸਰਕਾਰ ਦੇ ਖਿਲਾਫ ਜੰਗ ਸ਼ੁਰੂ ਕਰ ਰਿਹਾ ਹੈ ਤੇ ਉਸ ਸੰਬੰਧ ਵਿੱਚ ਅੱਜ ਮੈਂ ਜਗਰਾਉਂ ਆਇਆ ਤੇ ਉਸ ਮੀਟਿੰਗ 'ਚ ਸਾਰੇ ਵਰਕਰਾਂ ਨੂੰ ਲਾਮਬੰਦ ਕਰਨ ਵਾਸਤੇ ਆਇਆ ਕਿ ਜਿਹੜਾ 3.5 ਸਾਲ ਇਹਨਾਂ ਦੀ ਲੁੱਟ ਖਤਮ ਹੁਣ ਹੋਣੀ ਚਾਹੀਦੀ ਹੈ। 1.5 ਸਾਲ ਰਹਿ ਗਿਆ, ਤਕੜੇ ਹੋ ਕੇ ਆਪਾਂ ਲੱਗੀਏ, ਨਹੀਂ ਤਾਂ ਜਿਸ ਤਰੀਕੇ ਨਾਲ ਕੇਜਰੀਵਾਲ ਚੱਲਿਆ ਉਹ ਤਬਾਹ ਕਰ ਦੂ ਪੰਜਾਬ ਨੂੰ।
ਲੋਕਾਂ ਨੂੰ ਬੜਾ ਵਿਸ਼ਵਾਸ ਹੈ ਕਿਸਾਨਾਂ ਨੂੰ ਖਾਸ ਕਰਕੇ ਕਿ ਸ਼੍ਰੋਮਣੀ ਅਕਾਲੀ ਦਲ ਉਹਨਾਂ ਦਾ ਹਮੇਸ਼ਾ ਬਾਂਹ ਫੜਦਾ ਰਿਹਾ।
ਮੈਂ ਤੁਹਾਨੂੰ ਇੰਨਾ ਕਹਿਣਾ ਚਾਹਣਾ, ਕਿਸੇ ਹਾਲਤ 'ਚ ਅਸੀਂ ਕਿਸਾਨਾਂ ਦੀ ਜ਼ਮੀਨ ਅਕਵਾਇਰ ਨਹੀਂ ਹੋਣ ਦੇਵਾਂਗੇ, ਕੇਜਰੀਵਾਲ ਜਿੰਨਾ ਮਰਜ਼ੀ ਜ਼ੋਰ ਲਾ ਲੇ। ਕੇਜਰੀਵਾਲ ਪੰਜਾਬ ਦੇ ਜ਼ਮੀਨਾਂ ਦਿੱਲੀ ਦੇ ਬਿਲਡਰਾਂ ਨੂੰ ਦੇਣਾ ਚਾਹੁੰਦਾ ਹੈ। ਉਹਨਾਂ ਨਾਲ ਉਹਨਾਂ ਨੇ ਸੌਦਾ ਕਰ ਲਿਆ ਕਰੋੜਾਂ ਰੁਪਏ ਦਾ, ਉਹ ਅਸੀਂ ਹੋਣ ਨਹੀਂ ਦੇਣਾ। ਸ਼੍ਰੋਮਣੀ ਅਕਾਲੀ ਦਲ 15 ਤਰੀਕ ਤੋਂ ਕੇਜਰੀਵਾਲ ਦੇ ਸਰਕਾਰ ਦੇ ਖਿਲਾਫ ਜੰਗ ਸ਼ੁਰੂ ਕਰ ਰਿਹਾ ਹੈ ਤੇ ਉਸ ਸੰਬੰਧ ਵਿੱਚ ਅੱਜ ਮੈਂ ਜਗਰਾਉਂ ਆਇਆ ਤੇ ਉਸ ਮੀਟਿੰਗ 'ਚ ਸਾਰੇ ਵਰਕਰਾਂ ਨੂੰ ਲਾਮਬੰਦ ਕਰਨ ਵਾਸਤੇ ਆਇਆ ਕਿ ਜਿਹੜਾ 3.5 ਸਾਲ ਇਹਨਾਂ ਦੀ ਲੁੱਟ ਖਤਮ ਹੁਣ ਹੋਣੀ ਚਾਹੀਦੀ ਹੈ। 1.5 ਸਾਲ ਰਹਿ ਗਿਆ, ਤਕੜੇ ਹੋ ਕੇ ਆਪਾਂ ਲੱਗੀਏ, ਨਹੀਂ ਤਾਂ ਜਿਸ ਤਰੀਕੇ ਨਾਲ ਕੇਜਰੀਵਾਲ ਚੱਲਿਆ ਉਹ ਤਬਾਹ ਕਰ ਦੂ ਪੰਜਾਬ ਨੂੰ।
ਲੋਕਾਂ ਨੂੰ ਬੜਾ ਵਿਸ਼ਵਾਸ ਹੈ ਕਿਸਾਨਾਂ ਨੂੰ ਖਾਸ ਕਰਕੇ ਕਿ ਸ਼੍ਰੋਮਣੀ ਅਕਾਲੀ ਦਲ ਉਹਨਾਂ ਦਾ ਹਮੇਸ਼ਾ ਬਾਂਹ ਫੜਦਾ ਰਿਹਾ।
ਮੈਂ ਤੁਹਾਨੂੰ ਇੰਨਾ ਕਹਿਣਾ ਚਾਹਣਾ, ਕਿਸੇ ਹਾਲਤ 'ਚ ਅਸੀਂ ਕਿਸਾਨਾਂ ਦੀ ਜ਼ਮੀਨ ਅਕਵਾਇਰ ਨਹੀਂ ਹੋਣ ਦੇਵਾਂਗੇ, ਕੇਜਰੀਵਾਲ ਜਿੰਨਾ ਮਰਜ਼ੀ ਜ਼ੋਰ ਲਾ ਲੇ। ਕੇਜਰੀਵਾਲ ਪੰਜਾਬ ਦੇ ਜ਼ਮੀਨਾਂ ਦਿੱਲੀ ਦੇ ਬਿਲਡਰਾਂ ਨੂੰ ਦੇਣਾ ਚਾਹੁੰਦਾ ਹੈ। ਉਹਨਾਂ ਨਾਲ ਉਹਨਾਂ ਨੇ ਸੌਦਾ ਕਰ ਲਿਆ ਕਰੋੜਾਂ ਰੁਪਏ ਦਾ, ਉਹ ਅਸੀਂ ਹੋਣ ਨਹੀਂ ਦੇਣਾ। ਸ਼੍ਰੋਮਣੀ ਅਕਾਲੀ ਦਲ 15 ਤਰੀਕ ਤੋਂ ਕੇਜਰੀਵਾਲ ਦੇ ਸਰਕਾਰ ਦੇ ਖਿਲਾਫ ਜੰਗ ਸ਼ੁਰੂ ਕਰ ਰਿਹਾ ਹੈ ਤੇ ਉਸ ਸੰਬੰਧ ਵਿੱਚ ਅੱਜ ਮੈਂ ਜਗਰਾਉਂ ਆਇਆ ਤੇ ਉਸ ਮੀਟਿੰਗ 'ਚ ਸਾਰੇ ਵਰਕਰਾਂ ਨੂੰ ਲਾਮਬੰਦ ਕਰਨ ਵਾਸਤੇ ਆਇਆ ਕਿ ਜਿਹੜਾ 3.5 ਸਾਲ ਇਹਨਾਂ ਦੀ ਲੁੱਟ ਖਤਮ ਹੁਣ ਹੋਣੀ ਚਾਹੀਦੀ ਹੈ। 1.5 ਸਾਲ ਰਹਿ ਗਿਆ, ਤਕੜੇ ਹੋ ਕੇ ਆਪਾਂ ਲੱਗੀਏ, ਨਹੀਂ ਤਾਂ ਜਿਸ ਤਰੀਕੇ ਨਾਲ ਕੇਜਰੀਵਾਲ ਚੱਲਿਆ ਉਹ ਤਬਾਹ ਕਰ ਦੂ ਪੰਜਾਬ ਨੂੰ।
ਲੋਕਾਂ ਨੂੰ ਬੜਾ ਵਿਸ਼ਵਾਸ ਹੈ ਕਿਸਾਨਾਂ ਨੂੰ ਖਾਸ ਕਰਕੇ ਕਿ ਸ਼੍ਰੋਮਣੀ ਅਕਾਲੀ ਦਲ ਉਹਨਾਂ ਦਾ ਹਮੇਸ਼ਾ ਬਾਂਹ ਫੜਦਾ ਰਿਹਾ।
ਮੈਂ ਤੁਹਾਨੂੰ ਇੰਨਾ ਕਹਿਣਾ ਚਾਹਣਾ, ਕਿਸੇ ਹਾਲਤ 'ਚ ਅਸੀਂ ਕਿਸਾਨਾਂ ਦੀ ਜ਼ਮੀਨ ਅਕਵਾਇਰ ਨਹੀਂ ਹੋਣ ਦੇਵਾਂਗੇ, ਕੇਜਰੀਵਾਲ ਜਿੰਨਾ ਮਰਜ਼ੀ ਜ਼ੋਰ ਲਾ ਲੇ।